ਯੂਨਾਈਟਿਡ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਜਿਹੜਾ ਨਾਦਰਸ਼ਾਹੀ ਫਰਮਾਨ ਜਾਰੀ ਹੋਇਆ ਹੈ ਜਬਰਨ ਲੋਕਾਂ ਦੀਆਂ ਜ਼ਮੀਨਾਂ ਜ਼ਬਤ ਕਰਨ ਦਾ, ਅੱਜ ਉਹਦੇ ਖਿਲਾਫ ਆਪਣਾ ਸੰਘਰਸ਼ ਸ਼ੁਰੂ ਕਰਨ ਵਾਸਤੇ ਅੱਜ ਪੂਰੇ ਪੰਜਾਬ ਦੀ ਯੂਨਾਈਟਿਡ ਅਕਾਲੀ ਦਲ, ਜਿਸ ਦੇ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਬਠਿੰਡਾ ਜੀ ਨੇ, ਉਹਨਾਂ ਨੇ ਅੱਜ ਆਹ ਇੱਥੇ ਮੀਟਿੰਗ ਸੱਦੀ ਔਰ ਮੀਟਿੰਗ ਹਲੇ ਚੱਲ ਰਹੀ ਹੈਗੀ ਹੈ ਔਰ ਸਾਰਿਆਂ ਦਾ ਆ ਇੱਕ ਮਤ ਹੈਗੇ ਨੇ। ਆ ਤੁਹਾਨੂੰ ਪ੍ਰੈਸ ਨੋਟ ਵੀ ਦੇ ਰਹੇ ਹੈਗੇ ਆ ਬਈ ਆਹ ਜਿਹੜਾ ਸਰਕਾਰ ਨੇ ਜਬਰਨ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ ਲੈਂਡ ਪੂਲਿੰਗ ਦੇ ਵਿਰੁੱਧ ਹੁਣ ਬਹੁਤ ਜ਼ੋਰਦਾਰ ਸੰਘਰਸ਼ ਕਰਨ ਦਾ ਐਲਾਨ ਕਰਨ ਜਾ ਰਹੇ ਹੈਗੇ ਨੇ। ਔਰ ਮੈਂ ਇਹਦੇ ਵਿੱਚ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਵੀ ਪਿਛਲੇ ਦੋ ਤਿੰਨ ਦਿਨਾਂ ਤੋਂ ਸਾਡੇ ਲੁਧਿਆਣਾ ਸ਼ਹਿਰ ਦੇ ਵਪਾਰੀਆਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਲਾਲਾ ਜੀ, ਆਪਣੀ ਜ਼ਮੀਨ ਦੇ ਕਾਗਜ਼ ਲਿਆਓ ਜਾਂ ਫਿਰ ਅਸੀਂ ਆਈਏ। ਤੇ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਸਾਰੇ ਪੰਜਾਬ ਦੇ ਪੁਲਿਸ ਅਫਸਰ ਸਾਹਿਬਾਨ ਨੂੰ, ਚਾਹੇ ਉਹ ਆਈ ਪੀ ਐਸ ਅਫਸਰ ਸਾਹਿਬਾਨ ਨੇ, ਚਾਹੇ ਪੀ ਪੀ ਐਸ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਦੇਖੋ, ਤੁਹਾਨੂੰ ਸਰਕਾਰ ਨੇ ਜੋ ਤਾਕਤ ਦਿੱਤੀ ਹੈਗੀ ਹੈ ਐਜ਼ ਏ ਪੁਲਿਸ ਆਫੀਸਰ, ਉਹ ਜਨਤਾ ਨੂੰ ਨਿਆਂ ਦੇਣ ਵਾਸਤੇ ਹੈ। ਸਰਕਾਰਾਂ ਆਉਂਦੀਆਂ, ਸਰਕਾਰਾਂ ਜਾਂਦੀਆਂ, ਪਰੰਤੂ ਤੁਸੀਂ ਇੱਥੇ ਹੀ ਪੰਜਾਬ ਦੀ ਸੇਵਾ ਕਰਨੀ ਹੈ ਔਰ ਲੋਕਾਂ ਨੂੰ ਨਿਆਂ ਦੇਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਯੂਨਾਈਟਿਡ ਅਕਾਲੀ ਦਲ ਦੀ ਮੀਟਿੰਗ ਰੱਖੀ ਗਈ ਸੀ, ਉਹਦੇ ਵਿੱਚ ਪਾਰਟੀ ਦੇ ਅਹੁਦੇਦਾਰ ਤੇ ਜ਼ਿਲ੍ਹਾ ਪ੍ਰਧਾਨਾਂ ਦਾ ਐਲਾਨ ਕੀਤਾ। ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਇੱਕ ਪੰਥਕ ਜਥੇਬੰਦੀ ਦੀ ਇਹੀ ਦੀ ਲੋੜ ਆ ਜਿਹੜੀ ਪੰਥਕ ਜਥੇਬੰਦੀ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰੇ।
ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਅਕਾਲੀ ਦਲ ਨੇ ਮੋਰਚਾ ਲਾਇਆ ਸੀ, ਪਰ ਉਦੋਂ ਬਾਅਦ ਤਿੰਨ ਵਾਰੀ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ, ਇੱਕ ਵਾਰੀ ਸਰਜੀਤ ਸਿੰਘ ਬਰਨਾਲਾ ਬਣਿਆ। ਕਦੋਂ ਉਹਨਾਂ ਦੀ ਸਰਕਾਰ ਆ ਗਈ, ਉਹਨਾਂ ਨੇ ਕਿਸੇ ਨੇ ਵੱਧ ਅਧਿਕਾਰਾਂ ਦੀ ਪੰਜਾਬ ਨੂੰ ਗੱਲ ਨਹੀਂ ਕੀਤੀ। ਬਦਕਿਸਮਤੀ ਇਹ ਹੋਈ ਕਿ ਬਹੁਤ ਸਾਰੇ ਨੌਜਵਾਨ, ਬਹੁਤ ਸਾਰੇ ਹਿੰਦੂ ਵੀਰ, ਪੁਲਿਸ ਵਾਲੇ ਮੁਲਾਜ਼ਮ, ਬਹੁਤ ਸ਼ਹੀਦੀਆਂ ਹੋਈਆਂ ਪੰਜਾਬ ਦੇ। ਉਸ ਖੂਨ ਉਹ ਕੇਵਲ ਤੇ ਕੇਵਲ ਪੰਜਾਬੀਆਂ ਦਾ ਡੁੱਲਿਆ ਅਤੇ ਉਹਦੇ ਇੱਕ ਇੱਕ ਵੀ ਚੰਡੀਗੜ੍ਹ ਪੰਜਾਬ ਨੂੰ, ਪੰਜਾਬੀ ਬੋਲਦੇ ਇਲਾਕੇ, ਪੰਜਾਬ ਦੀ ਬਿਜਲੀ, ਪੰਜਾਬ ਦੇ ਹੈੱਡਵਰਕ, ਪੰਜਾਬ ਦਾ ਪਾਣੀ, ਕੋਈ ਗੱਲ ਨਹੀਂ ਕੀਤੀ ਗਈ। ਔਰ ਅਸੀਂ ਉਸ ਵਿੱਚ ਲਿਖਿਆ ਕਿ ਜਿਹੜਾ ਮੋਰਚਾ ਲਾਇਆ ਸੀ ਅਕਾਲੀ ਦਲ ਨੇ ਔਰ ਉੱਨੀ ਸੌ ਅਠੱਤਰ 'ਚ ਸਰਜੀਤ ਸਿੰਘ ਬਰਨਾਲੇ ਹੋਣਾ ਨੇ ਭਾਰਦਵਾਜ ਸਾਹਿਬ ਤੋਂ ਲਿਖਾਇਆ ਸੀ, ਅਸੀਂ ਉਹਦੇ 'ਤੇ ਕੰਮ ਕਰਨਾ ਚਾਹੁੰਦੇ ਹਾਂ ਪੰਜਾਬ ਦੇ ਵਿੱਚ। ਔਰ ਅੱਜ ਦਾ ਜੋ ਕਿਸਾਨ ਆ ਉਹ ਖੁਦਕਸ਼ੀਆਂ ਕਰ ਰਿਹਾ, ਬੱਚੇ ਬਾਹਰ ਜਾ ਰਹੇ ਆ, ਪਾਣੀ ਥੱਲੇ ਜਾ ਰਿਹਾ, ਨਸ਼ਿਆਂ ਨੇ ਇੱਥੇ ਪਹਿਰਾ ਵਸਾ ਲਿਆ। ਉਹਦੀ ਖਾਤਰ ਅਕਾਲੀ ਦਲ ਨੂੰ ਮਜ਼ਬੂਤੀ ਦੀ ਖਾਤਰ ਹਰ ਜ਼ਿਲ੍ਹੇ ਦੇ ਵਿੱਚ ਮੀਟਿੰਗ ਕਰਾਂਗੇ ਔਰ ਇਹਦਾ ਕਾਫਲਾ ਵਧਾਵਾਂਗੇ। ਔਰ ਇਹ ਵੀ ਅਸੀਂ ਨਾਲ ਰੱਖਾਂਗੇ ਕਿ ਜਿਹੜਾ ਨੇ ਪਿਛਲੇ ਸਮੇਂ 'ਚ ਲੋਕਾਂ ਨੇ ਸੰਘਰਸ਼ ਕੀਤਾ ਜਾਂ ਉਹ ਬੰਦੇ ਚੜ੍ਹਾਈ ਕਰਕੇ ਨੌਜਵਾਨੀ ਬਹੁਤ ਆ ਗਈ, ਉਹ ਨੌਜਵਾਨੀ ਨੂੰ ਬਹੁਤ ਸਾਰੀਆਂ ਗੱਲਾਂ ਪਿਛਲੀਆਂ ਦਾ ਪਤਾ ਹੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਇਹ ਨਵੀਂ ਪਾਰਟੀ ਨਹੀਂ, ਇਹ ਉੱਨੀ ਸੌ ਉਨਾਸੀ ਦੀ ਪਾਰਟੀ ਹੈ, ਉਨਾਨਵੇਂ ਦੀ, ਜਦੋਂ ਬਾਬਾ ਜੋਗਿੰਦਰ ਸਿੰਘ ਨੇ ਇਹ ਪਾਰਟੀ ਬਣਾਈ ਸੀ ਤੇ ਉਨਾਨਵੇਂ 'ਚ ਇੱਕ ਸਾਈਡ ਲੁਧਿਆਣੇ ਪੰਜਾਬ ਦੀਆਂ ਤੇਰਾਂ ਦੇ ਤੇਰਾਂ ਸੀਟਾਂ ਜਿੱਤੀਆਂ ਸਨ, ਜਿਨ੍ਹਾਂ ਵਿੱਚ ਬੀਬੀ ਬੁਲਾਰਾ ਲੁਧਿਆਣੇ ਤੋਂ ਜਿੱਤੇ ਸੀ, ਸਿਮਰਨਜੀਤ ਮਾਨ ਸਿੰਘ ਜੇਲ੍ਹ ਬੈਠੇ ਜਿੱਤੇ ਸਨ।
ਪੰਜਾਸੀ 'ਚ, ਹਾਂ,
ਇਹ ਉਹ ਪਾਰਟੀ ਹੈ ਜਿਹਦੇ ਅੱਜ ਗੁਰਦੀਪ ਸਿੰਘ ਬਠਿੰਡਾ ਜਿਹੜੇ ਉਸ ਟਾਈਮ ਬਹੁਤ ਸੰਘਰਸ਼ੀ ਸੀ, ਬਾਬਾ ਜੋਗਿੰਦਰ ਸਾਹਿਬ ਦੇ ਨਾਲ ਰਹੇ ਸਨ, ਉਹ ਜ਼ਿਲ੍ਹਾ ਸਾਡੇ ਪੰਜਾਬ ਦੇ ਪ੍ਰਧਾਨ ਨੇ। ਇਹ ਸਾਡੇ ਨਾਲ ਖੜ੍ਹੇ ਬੂਟਾ ਸਿੰਘ ਸੀ, ਕਾਰਜਕਾਰੀ ਪ੍ਰਧਾਨ ਨੇ। ਇਹ ਪਾਰਟੀ ਬਹੁਤ ਪੁਰਾਣੀ ਹੈ ਅਤੇ ਸੰਘਰਸ਼ ਅੱਜ ਸਾਡਾ ਏਜੰਡਾ ਇਹ ਹੈ ਕਿ ਸਤਾਈ ਦੀ ਅਸੀਂ ਪੂਰੀ ਅਸੀਂ ਆਪਣਾ ਰਾਜ ਆਪ ਕਰਨਾ ਚਾਹੁੰਦੇ ਹਾਂ। ਪੰਜਾਬ ਜਿਵੇਂ ਲੈਂਡ ਪੂਲਿੰਗ ਹੁਣ ਆਇਆ, ਇਹ ਜਿਹੜਾ ਦਿੱਲੀ ਤੋਂ ਆ ਕੇ ਪੰਜਾਬ 'ਤੇ ਰਾਜ ਕਰਨਾ ਚਾਹੁੰਦੇ ਨੇ, ਅਸੀਂ ਇਹਨਾਂ ਦੇ ਖਿਲਾਫ ਹਾਂ। ਅਸੀਂ ਪੰਜਾਬੀ ਆਪਣਾ ਰਾਜ ਆਪ ਚਾਹੁੰਦੇ ਹਾਂ, ਜਿਹਦੇ ਨਾਲ ਵੀ ਸਾਡੇ ਜਿਹੜੇ ਖਮ ਖਿਆਲੀ ਹੋਏ ਪਾਰਟੀ ਕੋਈ ਵੀ ਹੋਏਗੀ, ਭਾਵੇਂ ਜਿਹੜੀ ਬਾਦਲਾਂ ਦੇ ਖਿਲਾਫ ਹੋਵੇ, ਪੰਜਾਬ ਪੰਥਕ ਸਰਕਾਰ ਬਣਾਉਣ ਦੀ ਹੋਵੇ, ਅਸੀਂ ਉਹਨਾਂ ਲਈ ਹਰ ਕੁਰਬਾਨੀ ਕਰਨ ਨੂੰ ਤਿਆਰ ਹਾਂ। ਸਾਨੂੰ ਕਿਸੇ ਲਾਲਚ ਦੀ ਲੋੜ ਨਹੀਂ, ਸਾਨੂੰ ਪਿੱਛੇ ਵੀਹ ਵੀਹ ਜਗ੍ਹਾ 'ਤੇ ਵੀ ਖੜ੍ਹਾ ਕਰ ਦੇਣਗੇ, ਕੋਈ ਅਹੁਦਿਆਂ ਦੀ ਲੋੜ ਨਹੀਂ, ਅਸੀਂ ਪੰਥ ਦੇ ਨਾਲ ਹਾਂ। ਅੱਗੇ ਵੀ ਦੋ ਸੀਟਾਂ ਆਪਾਂ ਜਿਹੜੀ ਜਿੱਤੀਆਂ ਨੇ, ਸਾਡੇ ਸਮਰਥਨ ਦੇ ਨਾਲ ਹੀ ਜਿੱਤੀਆਂ ਗਈਆਂ ਨੇ। ਸਰਬਜੀਤ ਸਿੰਘ ਜੀ ਬਠਿੰਡੇ ਤੋਂ ਜਿੱਤੇ ਨੇ, ਜਿਹੜੇ ਇਹ ਇੰਚਾਰਜ ਸਨ ਉੱਥੇ ਮੋਗੇ ਤੋਂ, ਭਾਈ ਬੂਟਾ ਸਿੰਘ ਜੀ ਰਸਲੀ ਅਤੇ ਭਾਈ ਗੁਰਦੀਪ ਸਿੰਘ ਬਠਿੰਡਾ ਜੀ ਇੰਚਾਰਜ ਸਨ, ਸਾ ਰੋਡੇ ਸਾਹਿਬ ਦੇ ਵੀ ਪੂਰਾ ਸਮਰਥਨ ਸੀ ਅਤੇ ਉਹ ਤਾਂ ਹੀ ਜਿੱਤੀਆਂ ਗਈਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਸਮਰਥਨ ਅਸੀਂ ਕੀਤਾ ਸੀ। ਠੀਕ ਹੈ, ਅੱਜ ਉਹ ਵੀ ਸਾਡੇ ਨਾਲ ਨੇ, ਕੋਈ ਫਰਕ ਨਹੀਂ ਹੈਗਾ, ਪਰ ਅਸੀਂ ਸਾਰੇ ਇੱਕ ਮੁੱਠ ਹੋ ਕੇ ਲੜਾਂਗੇ। ਸਤਾਈ ਦੀ ਤਿਆਰੀ ਪੂਰੀ ਤਰ੍ਹਾਂ ਤਿਆਰ ਹੈ, ਸੰਘਰਸ਼ ਦੀ ਬਿਗਲ ਵੱਜ ਚੁੱਕਾ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।